ਸਰਬੱਤ ਖਾਲਸਾ ਬਾਰੇ ਲਗਭਗ ਜਿਹੜਾ ਵੀ ਸਿੱਖ ਹਿਰਦਾ ਹੈ, ਸਿੱਖ ਮਾਨਸਿਕਤਾ ਦੇ ਵਿੱਚ ਸਰਬੱਤ ਖਾਲਸਾ ਦੀ ਜਿਹੜੀ ਹੈ ਉਹ ਤਸਵੀਰ ਬੜੀ ਗਹਿਰੀ ਉਕਰੀ ਹੋਈ ਹੈ। ਮਿਸਲਾਂ ਦੇ ਸਮੇਂ ਤੋਂ, ਉਸ ਤੋਂ ਪਹਿਲਾਂ ਵੀ, ਜਦੋਂ ਹੁਣੇ ਪੂਰੀ ਬਾਰਾਂ ਮਿਸਲਾਂ ਨਹੀਂ ਬਣੀਆਂ ਸਨ, ਉਸ ਤੋਂ ਪਹਿਲਾਂ ਵੀ ਜਿਹੜਾ ਸਿੱਖ ਇਤਿਹਾਸ ਹੈ ਉਸ ਦੇ ਵਿੱਚ ਜਦੋਂ ਵੀ ਕੋਈ ਐਸੀ ਭੀੜ ਬਣਦੀ ਸੀ ਜਾਂ ਆਪਸੀ ਮਨਮੁਟਾਵ ਦਾ ਕੋਈ ਐਸਾ ਸਮਾਂ ਆਉਂਦਾ ਸੀ, ਤੇ ਇਹ ਪਤਾ ਹੁੰਦਾ ਸੀ ਕਿ ਅਸੀਂ ਜਾ ਕੇ ਜਿਹੜਾ ਹੈ ਇਸ ਵਿਸ਼ੇ ਨੂੰ ਸਰਬੱਤ ਖਾਲਸਾ ਵਿੱਚ ਗੱਲ ਕਰਨੀ ਹੈ ਤੇ ਸਰਬੱਤ ਖਾਲਸਾ ਦਾ ਜੋ ਫੈਸਲਾ ਹੋਵੇਗਾ ਉਸ ਨੂੰ ਸਾਰੀ ਧਿਰਾਂ ਜਿਹੜੀਆਂ ਨੇ ਉਹ ਮੰਨ ਲੈਂਦੀਆਂ ਸਨ, ਚਾਹੇ ਉਹ ਕਿਸੇ ਦੇ ਵੀ ਪੱਖ ਵਿੱਚ ਹੋਵੇ, ਚਾਹੇ ਕਿਸੇ ਦੇ ਪੱਖ ਵਿੱਚ ਨਾ ਹੋਵੇ। ਇਸ ਤਰ੍ਹਾਂ ਇੱਕ ਜਿਹੜਾ ਹੈ ਉਹ ਬਹੁਤ ਵੱਡਾ ਜਿਹੜਾ ਹੈ ਉਹ ਜਾਂ ਐਸੇ ਕਹਿ ਸਕਦੇ ਵੱਡੇ ਝਗੜੇ ਹੋਣ ਤੋਂ ਬਚ ਜਾਂਦੇ ਸਨ, ਕਿਉਂਕਿ ਸਰਬੱਤ ਖਾਲਸਾ ਜੋ ਹੈ ਉਹ ਸਾਰੇ ਧਿਰਾਂ ਦੀ ਸਾਂਝੀ ਨੁਮਾਇੰਦਗੀ ਕਰਦਾ ਸੀ। ਸੋ ਇਹ ਜਿਹੜਾ ਹੈ ਪੂਰੇ ਸਿੱਖ ਮਾਨਸਿਕਤਾ ਦੇ ਵਿੱਚ ਇੱਕ ਹਮੇਸ਼ਾ ਹੀ ਐਸਾ ਐਸੀ ਇਮੇਜ, ਇਸ ਤਰ੍ਹਾਂ ਦੀ ਤਸਵੀਰ ਬਣੀ ਹੋਈ ਹੈ ਕਿ ਸਰਬੱਤ ਖਾਲਸਾ ਸਿੱਖਾਂ ਦੇ ਕੋਲ ਹਮੇਸ਼ਾ ਹੋਣਾ ਚਾਹੀਦਾ, ਤਾਂ ਕਿ ਜਦੋਂ ਵੀ ਕੋਈ ਸਮੱਸਿਆਵਾਂ ਦਾ ਸਮਾਂ ਹੋਵੇ, ਆਪਸੀ ਗੱਲਬਾਤ ਨਾਲ ਗੱਲ ਨਾ ਨਜਿੱਠੀ ਜਾ ਰਹੀ ਹੋਵੇ, ਸੰਸਥਾਵਾਂ ਦੇ ਆਪਸ ਵਿੱਚ ਕੋਈ ਮਨਮੁਟਾਵ ਹੋਵੇ ਜਾਂ ਐਸਾ ਕੋਈ ਸਮਾਂ ਆ ਜਾਵੇ ਜਦੋਂ ਕਿ ਸਾਰੀ ਸਿੱਖ ਕੌਮ ਨੇ ਮਿਲ ਕੇ ਕੋਈ ਫੈਸਲੇ ਲੈਣੇ ਹੋਣ ਬੈਠ ਕੇ, ਤੇ ਉਹ ਇੱਕ ਪਲੇਟਫਾਰਮ ਦੀ ਹਮੇਸ਼ਾ ਜਿਹੜੀ ਹੈ ਸਿੱਖ ਮਾਨਸਿਕਤਾ ਦੇ ਵਿੱਚ ਤਸਵੀਰ ਜਦੋਂ ਵੀ ਆਉਂਦੀ ਹੈ ਤੇ ਸਰਬੱਤ ਖਾਲਸੇ ਦਾ ਨਾਮ ਆਉਂਦਾ ਹੈ। ਜਿਹੜਾ ਪਿਛਲਾ ਦੇਸ਼ punjab ਦਾ ਸਮਾਂ ਹੈ, ਉਸ ਸਮੇਂ punjab ਜਿਹੜਾ ਹੈ ਬਹੁਤ ਵੱਡਾ ਹੈ ਔਰ punjab ਦੇ ਜਿਹੜੇ ਛੋਟੇ ਜਾਂ ਵੱਡੇ ਜਥੇਬੰਦੀਆਂ ਨੇ, ਮਿਸਲਾਂ ਨੇ, ਉਹ ਹਰ ਸਮੇਂ ਇਕੱਠੇ ਨਹੀਂ ਹੋ ਸਕਦੇ ਤੇ ਇਸ ਲਈ ਕੁਛ ਖਾਸ ਸਮੇਂ ਵੀ ਬੰਨ੍ਹ ਦਿੱਤੇ ਗਏ ਸਨ ਕਿ ਵਿਸਾਖੀ ਦੇ ਸਮੇਂ ਅਤੇ ਹੋਲੇ ਮਹੱਲੇ ਦੇ ਸਮੇਂ ਖਾਸ ਕਰਕੇ ਜਦੋਂ ਸਾਰੀ ਸਿੱਖ ਕੌਮ ਇੱਕ ਜਗ੍ਹਾ ਜੁੜਦੀ ਹੁੰਦੀ ਸੀ ਤੇ ਉਸ ਨੂੰ ਵੀ ਸਰਬੱਤ ਖਾਲਸਾ ਦਾ ਨਾਮ ਦੇ ਦਿੱਤਾ ਜਾਂਦਾ ਸੀ ਤੇ ਉੱਥੇ ਬੈਠ ਕੇ ਮਸਲਿਆਂ ਦੇ ਉੱਪਰ ਵਿਚਾਰ ਹੁੰਦੀ ਸੀ, ਵਿਚਾਰ ਹੋਣ ਦੇ ਬਾਅਦ ਕੁਛ ਫੈਸਲੇ ਲਿੱਤੇ ਜਾਂਦੇ